ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਕੱਲ ਤੁਹਾਨੂੰ ਦੇਖ ਪਤਾ ਹੀ ਆ ਨਾ ਵੀ ਮਸ਼ੀਨ ਦਾ ਖਤਮ ਸੀਜ਼ਨ ਹੋਣ ਤੋਂ ਬਾਅਦ ਕਟਰ ਦੀ ਜਿਹੜੀ ਹੈ ਨਾ ਧੋ ਧਵਾਈ ਦੀ ਉਹ ਹੋ ਗਈ ਦੀ। ਬਾਕੀ ਕੱਲ ਥੋੜਾ ਜਿਹਾ ਹੋਏ ਤਾਂ ਖੱਜਲ ਖਵਾਰੇ ਆ, ਕੁਛ ਪੰਪ ਆ ਜਿਹੜਾ ਧੋਣੇ ਵਾਲਾ ਨਾ ਉਹ ਲੱਗ ਗਿਆ ਦਾ ਖਰਾਬ ਕਰਨ, ਕਿਉਂ ਐ ਸੂਏ ਦੇ ਪਾਣੀ ਚੱਕਦੇ ਆ, ਉਹ ਸਾਫ਼ ਪਾਣੀ ਭਾਲਦਾ, ਉਹਦੇ ਕਰਕੇ ਉਹਦਾ ਫਿਲਟਰ ਜਿਹਾ ਭਰ ਜਿਆ ਕਰੇ। ਚਲੋ ਫਿਰ ਵੀ ਵੀ ਰਾਤ ਹਨੇਰੇ ਤੱਕ ਅੱਠ ਨੌ ਵਜੇ ਤੱਕ ਲੱਗੇ ਰਹੇ ਵਿੱਚ ਕਟਰ ਐਨ ਓਕੇ ਦੀ ਰਿਪੋਰਟ ਕਰਕੇ ਹੈ ਨਾ। ਆਹ ਖੜਾ ਜੀ ਆਪਣਾ ਕਟਰ, ਕਟਰ ਦੀਆਂ ਚੈਨਾਂ ਚੂਨਾਂ ਤਾਂ ਸਾਰੀਆਂ ਲਾਹਤੀਆਂ ਤੀਆਂ। ਬਾਕੀ ਮੌਸਮ ਅੱਜ ਫੇਰ ਬੇਈਮਾਨ ਹੋ ਗਿਆ, ਹੁਣ ਤਾਂ ਰੱਬਾ ਹਟ ਜਾ, ਲੱਗ ਗਿਆ ਫੇਰ ਪੈਣ। ਸਾਜਰੇ ਸਵੇਰੇ ਹੀ ਅੱਜ ਮਸ਼ੀਨ ਦੀ ਵਾਰੀ ਦੀ, ਮੈਂ ਕਿਹਾ ਚਲੋ ਅੱਜ ਮਸ਼ੀਨ ਦਾ ਫਿਲਟਰ ਲਾ ਕੇ ਹਨਾ ਵੀ ਇਹਦੀ ਮੁਰੰਮਤ ਆ ਜਿਹੜੀ ਇਹਦੀ ਰਿਪੇਅਰ ਸ਼ੁਰੂ ਕਰਦੇ, ਪਰ ਸਾਜਰੇ ਹੀ ਅੱਜ ਮੀਂਹ ਨੇ ਹਨਾ ਰੱਬ ਨੇ ਵੀ ਕਹਿਤਾ ਵੀ ਤੁਸੀਂ ਗਰਮੀ ਨਹੀਂ ਤੁਹਾਨੂੰ ਹੋਣ ਦਿੰਦਾ, ਠੰਡੇ ਠੰਡੇ ਦੇ ਵਿੱਚ ਹੀ ਰੱਖੂੰਗਾ, ਚਿੰਤਾ ਨਾ ਕਰੋ, ਮੱਕੀ ਵੱਢ ਹੋਗੀ ਤਾਂ ਕਾਹਦੇ ਡਰਦੇ ਹੋ ਤੁਸੀਂ। ਬਾਕੀ ਟਾਪੇ ਟੂਪੇ ਦੇ ਖੋਲੇ ਵੇ ਤੇ ਸਾਰੇ, ਹੁਣ A to Z the N okay the report ਹਨਾ ਵੀ ਐਨ ਸਾਫ਼ ਕਰਤਾ ਰਾਤ ਇਹ ਧੋ ਕੇ ਐਨ ਡੀਜ਼ਲ ਡੂਜ਼ਲ ਮਾਰ ਕੇ। ਹੁਣ ਇਹਨੂੰ ਚੱਕ ਸ਼ੈੱਡ 'ਚ ਮਹਾਂ ਲਾਇਆ ਉਹਨੇ ਮਨੋਜ ਨੂੰ ਕਿਹਾ ਇੱਥੇ ਹਨਾ ਖੜਾ ਵੀ ਤੁਹਾਨੂੰ ਪਤਾ ਹੀ ਆ ਬਾਈ ਧੋਤਾ ਹੈ ਸਾਰਾ, ਫਿਰ ਪੱਟੀ ਮੇਸ ਹੋ ਜਾਂਦੀ ਆ। ਬਾਕੀ ਆ ਟਾਪੇ 'ਚ ਲਿਬੜ ਕੇ ਮਾੜੇ ਜਿਹੇ ਹੁਣ ਥੱਲੇ ਪਏ ਤੇ ਨਾ ਇਹ। ਬਾਕੀ ਚੈਨਾਂ ਚੂਨਾਂ ਸਾਰੀਆਂ ਲਾ ਕੇ ਐਨ ਓਕੇ ਦੀ ਰਿਪੋਰਟ, ਇਹਦੇ ਵਿੱਚੋਂ ਗੇਰਾਂ ਗੂਰਾਂ ਦਾ ਸਾਰਾ ਐਨ ਦੇਖੋ ਪਲੇਟ ਸ਼ਕਰ ਕੰਦੀਆਂ ਵੀ ਐਨ ਕੱਟਤੀਆਂ ਚਿੱਟੀਆਂ ਪਾਣੀ ਮਾਰ ਮਾਰ ਕੇ। ਹੁਣ ਜੇ ਇੱਕ ਕਮੀ ਰਹਿ ਗਈ ਤੇ ਅਜੇ ਗਰੀਸ ਦੀ ਕਮੀ ਹੈ ਚ, ਗਰੀਸ ਉੱਥੇ ਸ਼ੈੱਡ 'ਚ ਲਾਇਆ ਉਹਨੇ ਸੁੱਖੇ ਬਾਈ ਵਾਲੇ 'ਚ, ਫਿਰ ਉੱਥੇ ਹੀ ਆ ਨਾ ਸ਼ੈੱਡ ਦੇ ਵਿੱਚ ਇਹਨੂੰ ਗਰੀਸ ਆ ਕਿਸੇ ਦਿਨ, ਨਾਲੇ ਤਾਂ ਇਹਦੇ ਟਾਪੇ ਟੂਪਿਆਂ ਦੇ ਨਟ ਪਾਇਆ ਆਵਾਂਗੇ। ਮਾੜਾ ਜਿਹਾ ਪਾਣੀ ਮਾਰਦੀ ਛੋਟੂ ਆ ਚੰਗਾ ਬਾਲਟੀ ਭਰ ਕੇ ਇੱਕ, ਨਾਲੇ ਉੱਥੇ ਟਾਪਿਆਂ ਦਾ ਪਾਣੀ ਹਾ ਪਾਇਆ ਆਵਾਂਗੇ, ਨਟ ਨੁੱਟ ਪਾਇਆ ਆਵਾਂਗੇ, ਨਾਲੇ ਉਹਦੇ ਬਾਅਦ ਗਰੀਸ ਮਾਰ ਆਵਾਂਗੇ ਹਨਾ। ਬਾਕੀ ਐ ਵੀ ਤੁਹਾਨੂੰ ਪਤਾ ਸਾਰਾ ਸੀਜ਼ਨ ਤੇ ਪਹਿਲਾਂ ਤਾਂ ਇੱਕ ਵਾਰ ਚੈੱਕ ਕਰਨਾ ਹੀ ਪੈਂਦਾ। ਚਲੋ ਐ ਵੀ ਹੁਣ ਗਰੀਸ ਮਾਰਿਆ ਥੋੜਾ ਕੁਛ ਨਾ ਕੁਛ ਫਰਕ ਠੀਕ ਹੈ ਜਾਂ ਰੱਖਦੀ ਛੋਟੂ, ਠੀਕ ਹੈ ਜਾਂ ਰੱਖਦੀ ਜਿੱਥੇ ਜਿਵੇਂ ਆਹ ਰੱਖਿਆ ਨਾ ਠੀਕ ਹੈ, ਪਰ ਠੀਕ ਹੈ ਜਾਂ ਰੱਖੀ ਪੁੱਤ। ਛੋਟੂ ਵਿੱਚ ਚੱਲ ਜਾ ਤੂੰ, ਵਿੱਚ ਚੱਲ ਜਾ ਪਰਲੇ ਪਾਸੇ ਨੂੰ, ਚੱਪਲਾਂ ਖੋਲ ਕੇ ਜਾਈ। ਕਿ ਤੇਰੇ ਕੋ ਕਿਆ ਹੁੰਦਾ ਹੈ, ਤੈਨੂੰ ਕਿਆ ਹੁੰਦਾ ਵਿੱਚ ਜਾਣ ਨੂੰ? ਇਹ ਐਟਮ ਆ।
क्या वीडियो बना।
ਮਨੋਜ ਇਹ ਕਟਰ ਆਪਾਂ ਉੱਥੇ ਲਾਇਆ ਉਹਨੇ ਸ਼ੈੱਡ 'ਚ, ਠੀਕ ਨੀ? ਬਾਕੀ ਐ ਵੀ ਚੱਲ ਇੱਥੇ ਮਸ਼ੀਨ ਤਾਂ ਹੁਣ ਜੇ ਰਹਿੰਦੀ ਆ ਧੋਣੇ ਦੀ ਜਿਹੜੀ ਧੋਤੀ ਚੀਜ਼, ਇਹਨੂੰ ਤਾਂ ਟਿਕਾਣੇ ਲਾਈਏ।
ਬਾਲਟੀ ਲਿਆ, ਬਾਲਟੀ ਚੁੱਕ ਕੇ ਜਾ।
ਲਿਆ ਚਿਲਡ ਵਾਲਾ ਨਟ ਪਾ ਲਈਏ। ਅੱਛਾ ਇਹ ਮਾੜੇ ਜੀ ਨਾ ਕਦੇ
ਬਾਲਟੀ ਲਿਆ, ਬਾਲਟੀ ਜਾ ਭੱਜ ਜਾ।
अब मैं जा रहा हूँ दोबारा मोटर।
ਨਹੀਂ ਔਰ ਖੜ ਜਾ ਤੂੰ, ਆ ਟਾਪੇ ਦਾ ਰਖਾ ਦੇ, ਬਾਲਟੀ ਤੇ ਭਰਾ ਦੇ ਕਸੂਏ ਚੋਂ, ਜਾਂ ਬਾਲਟੀ ਤੂੰ ਭਰ ਲਾ ਮਨੋਜ, ਇੱਕ ਬਾਲਟੀ ਮਾਰ ਭਲਾ ਰਹਿਣ ਦੇ, ਜੇ ਲੋੜ ਨਹੀਂ ਰਹਿਣ ਦੇ, ਛੱਡ ਪਰੇ, ਕਾਹਨੂੰ ਤਾਂ ਸ਼ਿਲਟ ਲਾ ਲਾ।
ਇਹ ਸ਼ਿਲਡਰ ਆ ਰੋਇਆ ਨਾ, ਮਾੜਾ ਜਿਹਾ ਉਹ ਲਿਆ, ਥੋੜਾ ਲਿਆ, ਆਹ ਪੱਤੀ ਸਿੱਧੀ ਕਰ ਲਾ ਮਾੜੀ ਜਿਹਾ, ਪੱਤੀ ਨੇ ਵਾਲ ਖਾਦਾ ਹੋਇਆ ਦੇਖ। ਇਹ ਟਾਂਡੇ ਟੁੰਡਿਆਂ ਨਾਲ ਖਾ ਜਾਂਦੀ ਆ ਨਾ ਬਾਈ, ਵੱਡਾ ਬੁੱਡਾਂ ਤੇ ਮਾੜੀ ਮੋਟੀ ਲੱਗੇ ਜਾਂਦੀ ਆ। ਬਾਕੀ ਐ ਵੀ ਆਹ ਪਾਸੇ ਦੇ ਸਾਡੇ ਗ੍ਰਹਿ ਆ, ਪਹਿਲਾ ਸੀਜ਼ਨ ਲਾਇਆ ਮਨੀ ਦੇ ਐਮਪੀ ਦੇ ਵਿੱਚ ਇਹ ਹਨਾ ਲੱਗ ਗਿਆ ਤਾਂ ਇੱਧਰਲੀ ਸਾਈਡ। ਚਲੋ ਸ਼ਿਲਡਾ ਸ਼ਿਲਡਾ ਸਿੱਧੀਆਂ ਕਰਕੇ ਕਰ ਲਿਆ ਤਾਂ ਚਾਲੂ। ਐਤਕੀ ਫਿਰ ਇੱਕ ਵਾਰ ਰਾਜੂ ਦੇ ਲੱਗ ਗਿਆ, ਉਹਦੇ ਬਾਅਦ ਫਿਰ ਇੱਕ ਵਾਰ ਪਤਾ ਨਹੀਂ ਮੇਤੇ ਲੱਗ ਗਿਆ। ਆ ਲੱਗਦੀ ਆਹੀ ਜੀ, ਆਹ ਮੁੱਛ ਲੱਗ ਜਾਂਦੀ ਆ ਨਾ ਜਾਂ ਸਾਈਡ ਤੇ ਸਿਆੜ ਛੋਟਾ ਹੁੰਦਾ, ਉਹਦੇ ਚੱਕਣ ਦੇ ਮਾਰੇ ਆਪਾਂ ਥੱਲੇ ਕਰ ਲੈਂਦੇ ਆ ਪੱਕੀਆਂ ਵੱਟਾਂ ਦੇ ਵਿੱਚ ਨਾ, ਆਹ ਮੁੱਛ ਫਸ ਜਾਂਦੀ ਆ। ਆਪਾਂ ਕਰ ਲੈਂਦੇ ਹਾਂ, ਲਾਗ ਵਾਲਾ ਸਿਆੜ ਬਾਈ ਛੋਟਾ ਹੁੰਦਾ ਹਰੇਕ ਮੱਕੀ ਦਾ, ਉਹਦੇ ਕਰਕੇ ਅਲਝ ਜਾਂਦੇ ਆ, ਨਹੀਂ ਤਾਂ ਚਲੋ। ਬਾਕੀ ਧੋ ਕੇ ਐਨ ਓਕੇ ਦੀ ਰਿਪੋਰਟ ਹੋ ਗਈ ਕਟਰ ਦੀ ਹਨਾ। ਵੀ ਇਹਦਾ ਐ ਹੁੰਦਾ, ਮਾਰਦੇ ਪੁੱਤ ਮਾੜਾ ਜਿਹਾ ਮੁੱਛਾਂ ਦੇ ਪਾਣੀ। ਉਹ ਐ ਹੁੰਦਾ ਵੀ ਚਲੋ ਧੋਤੀ ਚੀਜ਼ ਬਾਈ ਬਚੀ ਰਹਿੰਦੀ ਆ ਨਾ, ਜਿਵੇਂ ਹੁਣ ਪਾਣੀ ਪੈ ਗਿਆ ਤਾਂ ਇੰਨਾ ਵਿੱਚ ਕੂੜ ਕਮਾੜ ਤਾਂ ਗੇਅਰਾਂ ਦੇ ਵਿੱਚ ਜ਼ਿਆਦਾ ਹੁੰਦਾ। ਜਿਹੜੇ ਮੇਰੇ ਵੀਰ ਹਨਾ ਇੱਕਣਾ ਕਟਰ ਖੜਾਉਂਦੇ ਆ, ਇੱਕ ਵਾਰ ਨਾ ਜ਼ਰੂਰ ਜਿੱਥੇ ਆ ਗੇਅਰ ਫਿੱਟ ਕਰੇ ਹੁੰਦੇ ਆ ਨਾ, ਆ ਆਪਣੇ ਟਰੇ ਦੇ ਯਾਰ ਗੇਅਰਾਂ ਦੇ ਵਿਚਾਲੇ ਦੋ ਉਂਗਲ ਦਾ ਗੈਪ ਆ ਬਾਈ। ਉਹ ਉਹ ਦੇਖੋ ਦੋ ਉਂਗਲ ਦਾ ਗੈਪ ਆ ਉਹ, ਜਿੱਥੇ ਉਹ ਨਿੱਪਲ ਲੱਗਿਆ ਨਾ ਵਿੱਚ ਨੂੰ ਦੋ ਉਂਗਲ ਦਾ ਖਾਸਾ ਡੂੰਘਾ, ਖਾਸੀ ਡੂੰਘੀ ਜਿਹੀ ਜਗ੍ਹਾ ਹੈ। ਸਾਰਾ ਮਾਲ ਭਰਿਆ ਪਿਆ ਤਾਂ ਪਹਿਲਾਂ ਸਾਡੀ ਵੀ ਇਸ ਲਈ ਦੀ ਮੂਹਰੋਂ ਮੂਹਰੋਂ ਮਾਰ ਕੇ ਖੜਾ ਦਈਏ, ਪਰ ਜਦੋਂ ਦੇਖਿਆ ਸੀ ਮਗਰ ਮਾਲ ਬਹੁਤ ਮਾਲ ਤਾਂ ਫਿਰ ਪੱਟਿਆ ਸਾਰਾ। ਪੱਟਣੇ ਦੇ ਬਾਅਦ ਪੰਪ ਨਾਲ ਪ੍ਰੈਸ਼ਰ ਨਾਲੇ ਪੱਟ ਕੇ ਐਨ ਸਾਫ਼ ਕਰਕੇ ਫਿਰ ਐਨ ਡੀਜ਼ਲ ਡੂਜ਼ਲ ਮਾਰਿਆ ਰਾਤ ਇਹਦੇ ਤੇ। ਹੁਣ ਇਹਨੂੰ ਜਾ ਕੇ ਸ਼ੈੱਡ ਦੇ ਵਿੱਚ ਲਾਇਆ ਉਹਨੇ ਆ। ਬਾਕੀ ਬਾਰੀ ਫਿਰ ਇਹਦੀ ਆ ਹੁਣ ਰਾਣੀ ਦੀ ਸਾਡੀ ਦੀ ਹਨਾ। ਆਪਣੇ ਕੋਲ ਤਾਂ ਬਾਈ ਇੱਕ ਆ ਸੇਬੀ ਲਾਂਬਾ ਬ੍ਰਦਰਸ ਨਾ, ਆਪਣੇ ਇੱਧਰ ਜਾਣਾ ਆਪਾਂ ਉਹਨਾਂ ਕੋਲ ਕਿਸੇ ਦਿਨ, ਬਸ ਛੇ ਜਲਦੇ ਜਾਵਾਂਗੇ, ਛੇਤੀ ਹੋ ਜਾਵਾਂਗੇ ਉੱਧਰ ਨੂੰ ਜਾਣਾ, ਇੱਕ ਵੀਡੀਓ ਕਰਕੇ ਆਉਣੀ ਆਪਾਂ ਨੇ ਹਨਾ। ਉੱਧਰ ਨੂੰ ਜਦੋਂ ਨਿਕਲਣਾ ਨਾ ਤਾਂ ਸੇਬੀ ਬਾਈ ਉਹਨਾਂ ਕੋਲ ਰਾਤ ਰੁਕਣਾ। ਉਹਨਾਂ ਕੋਲ ਬਾਈ ਵੀਹ ਬਾਈ ਮਸ਼ੀਨਾਂ ਹੈ, ਬੰਦੇ ਆ ਵੀ ਤੁਸੀਂ ਹਿਸਾਬ ਲਾ ਲਓ ਕਿਵੇਂ ਬੰਦਿਆਂ ਦਾ ਅਰੇਂਜਮੈਂਟ ਕਰਦੇ ਹੋਣਗੇ, ਕਿਵੇਂ ਰਿਪੇਅਰਾਂ, ਹੁਣ ਰਿਪੇਅਰਾਂ ਖੋਲੀਆਂ ਹੋਈਆਂ ਵੀ ਲਾਈਨਾਂ ਦੇ ਵਿੱਚ ਰਿਪੇਅਰਾਂ ਖੋਲ੍ਹਦੇ ਆ ਵੀ ਕਿਵੇਂ ਰਿਪੇਅਰ ਹੁੰਦੀਆਂ ਨਾ। ਇੱਕ ਮਸ਼ੀਨ ਬਾਈ ਵਾਜਾ ਕਰ ਦਿੰਦੀ ਆ ਬੰਦੇ ਨੂੰ, ਫਿਰ ਮਾਤੜ ਨੂੰ ਤਾਂ ਇੱਕੋ ਵਾਜਾ ਕਰ ਦਿੰਦੀ ਆ ਵੀ ਇੰਨੀਆਂ ਦਾ ਦੇ ਲਓ ਤੁਸੀਂ ਕਿਵੇਂ ਸੈੱਟ ਕਰਨਾ ਮਟੀਰੀਅਲ। ਬਾਕੀ ਬੰਦੇ ਵੀ ਰੱਖਣੇ ਆ, ਸਾਰਾ ਕੁਝ ਕਰਨਾ ਏ ਟੂ ਜ਼ੈਡ ਹਨਾ। ਚਲੋ ਬਾਕੀ ਐ ਵੀ ਹਿੰਮਤੀ ਆ ਬਾਈ ਆਪ ਵੀ, ਸੇਬੀ ਵਿਚਾਰਾ ਬਹੁਤ ਮਿਹਨਤ ਕਰਕੇ ਨਾ ਬਾਈ ਇੱਥੇ ਤੱਕ ਆਇਆ ਵਿਚਾਰਾ ਬਹੁਤ। ਉਹਦਾ ਭਰਾ ਇੱਕ ਉਹ ਵੀ ਬਹੁਤ ਮਿਹਨਤ ਕਰਦਾ। ਦੇ ਲੋ ਨਹੀਂ ਅਗਲਾ ਕਹਿ ਦਿੰਦਾ ਨਾ ਬਈ ਮਸ਼ੀਨਾਂ ਤੇ ਰੁਪਈਏ ਬਣਦੇ ਆਏ ਹੁੰਦਾ, ਪਰ ਬਾਈ ਸਾਰਾ ਸਾਰਾ ਸਾਲ ਉਹ ਦੂਆ ਭਰਾ ਨਾ ਜਿਹੜਾ ਸੇਬੀ ਬਾਈ ਦਾ, ਸਾਰਾ ਸਾਰਾ ਸਾਲ ਉਹ ਘਰੋਂ ਬਾਹਰ ਹੀ ਰਹਿੰਦਾ। ਹੁਣ ਉਹ ਘਰੇ ਆਇਆ, ਹੁਣ ਉਹ ਮਸ਼ੀਨਾਂ ਲੱਗਿਆ ਰਿਪੇਅਰ ਕਰਨ। ਅਗਲਾ ਕਹਿ ਦਿੰਦਾ ਨਾ ਵੀ ਮਸ਼ੀਨਾਂ ਤੇ ਕਮਾਈ ਹੁੰਦੀ ਆ, ਪਰ ਕਮਾਈ ਇਹਨਾਂ ਦੀ ਬਹੁਤ ਔਖੀ ਆ ਬਾਈ, ਲੋਹੇ ਨਾਲ ਘੁਲਣਾ ਕਿਤੇ ਸੌਖਾ ਨਹੀਂ ਹੈਗਾ। ਬਾਕੀ ਤਾਂ ਹੁਣ ਖੋਲੇ ਤੇ ਹਨਾ ਲੱਗੂ ਪਤਾ ਅੰਦਰ ਵੀ ਕੀ ਦਿੱਕਤ ਸਮੱਸਿਆ। ਬਾਕੀ ਤੁਹਾਨੂੰ ਚੈਨ ਦੀ ਰਿਪੋਰਟ ਤਾਂ ਬਾਈ ਜਮਾਂ ਹੀ ਓਕੇ ਰਹੀ ਆ। ਜਿਹੜੀਆਂ ਚਾਰ ਚੈਨਾਂ ਨਾ ਪਾਤੀਆਂ ਨਾ ਆਪਾਂ, ਜਿਹੜੇ ਮੇਰੇ ਵੀਰ ਬੱਕੀ ਤੇ ਚੱਲਦੇ ਆ, ਉਹ ਤਾਂ ਕਦੇ ਇਹ ਚੀਜ਼ ਦੇਖੋ ਹੀ ਨਾ ਵੀ ਅਸੀਂ ਦੋ ਫੱਟੀਆਂ ਵਾਲੀ ਚੈਨ ਲੈ ਲਈਏ, ਚਾਰ ਚੈਨਾਂ ਵਾਲੀ ਚੈਨ ਲਓ। ਮੈਂ ਕਹਿੰਦਾ ਤੁਹਾਡੇ ਸਾਹਮਣੇ ਆ, ਮੱਕੀ ਦਾ ਸੀਜ਼ਨ ਲੱਗਿਆ, ਐਮਪੀ ਦੇ ਵਿੱਚ ਪੱਥਰਾਂ 'ਚ ਚੱਲੀ ਹੋਈ ਆ, ਫੱਟੀ ਦੇ ਵਿੱਚ ਕਿਸੇ 'ਚ ਵੀ ਐ ਉੱਨੀ ਇੱਕੀ ਦਾ ਵੀ ਫਰਕ ਨਹੀਂ ਪਿਆ ਹੈਗਾ।
ਨਾ ਹੀ ਕੋਈ ਸ਼ਾਫਟ ਦੀ ਕੰਪਲੇਂਟ ਆਈ ਆ ਕਦੇ। ਹੁਣ ਆਹ ਮਾਡਲਾਂ ਦੇ ਵਿੱਚ ਹਨਾ ਟੁੱਟਣ ਦੀ ਨਹੀਂ, ਅੱਗੇ ਆਪਣੀ ਦਸ਼ਮੇਸ਼ ਦੀਆਂ ਇੱਕ ਦੋ ਸ਼ਾਫਟਾਂ ਟੁੱਟ ਗਈਆਂ ਤੀਆਂ, ਫੀਟਰ ਵਾਲੀਆਂ, ਮਗਰ ਵਾਲੀਆਂ ਟੁੱਟ ਜਾਂਦੀਆਂ, ਮੂਹਰੇ ਵਾਲੀਆਂ ਨੇ ਮਗਰ ਵਾਲੀਆਂ ਟੁੱਟ ਜਾਂਦੀਆਂ ਤੀਆਂ। ਇਹਦੇ ਵਿੱਚ ਕੋਈ ਫੀਟਰ ਦੀ ਕੰਪਲੇਂਟ ਨਹੀਂ ਆਈ, ਸ਼ਾਫਟ ਦੀ, ਕਾਸੇ ਦੀ ਇੱਕ ਪੈਸੇ ਦੀ ਵੀ ਕੰਪਲੇਂਟ ਨਹੀਂ ਆਈ, ਸਵਾਦ ਲਿਆ ਤਾ। ਬਾਕੀ ਤੁਸੀਂ ਕਟਰ ਅੱਜ ਲਾਇਆ, ਇੱਕ ਦੋ ਕੁ ਵਾਰ ਕਟਰ ਲਿਆ ਹੋਊਗਾ ਸੀਜ਼ਨ ਦੇ ਵਿੱਚ, ਨਹੀਂ ਅਸੀਂ ਬਾਈ ਕਟਰ ਨਹੀਂ ਲਾਇਆ। ਮਕੈਨੀਕਲ ਡਬਲ ਪਾਤੇ ਤੇ ਇਹਨਾਂ ਦੀਆਂ ਪਿੰਨਾਂ ਪਾ ਲਈ ਦੀਆਂ ਨੇ ਜਦੋਂ ਰੋਡ ਤੇ ਜਾਣਾ, ਨਹੀਂ ਕਟਰ ਤਾਂ ਲਾਉਣੇ ਵਾਲਾ ਕੰਮ ਇਹ ਸਿਸਟਮ ਹੀ ਖਤਮ ਹੋ ਗਿਆ ਤਾਂ। ਬਾਕੀ ਹੁਣ ਕੱਲ੍ਹ ਨੂੰ ਦੇਖਦੇ ਆ, ਲਾਉਂਦੇ ਆ ਕੋਈ ਜੁਗਾੜ। ਉੱਪਰ ਤਰਪਾਲ ਬੰਨ੍ਹ ਕੇ ਨਾ ਹੈਗੀਆਂ ਡੇਕਾਂ, ਇੱਕ ਉੱਥੇ ਬੰਨ੍ਹ ਨਹੀਂ, ਇੱਧਰ ਬੰਨ੍ਹ ਕੇ ਤਰਪਾਲ, ਇੱਥੇ ਮਸ਼ੀਨ ਖੜਾ ਕੇ ਆਇਆ, ਤਰਪਾਲ ਛੱਡ ਲਾਂਗੇ, ਜਦੋਂ ਮੀਂਹ ਆਇਆ ਕਰੂਗਾ ਤਾਣ ਲਿਆ ਕਰਾਂਗੇ, ਨਹੀਂ ਤਾਂ ਖੜੀ ਰਹਿਣ ਦੇ। ਐਂ ਤਾਂ ਸ਼ੈੱਡ ਦੇ ਵਿੱਚ ਬਾਈ ਬਹੁਤ ਜਗ੍ਹਾ ਹਨਾ, ਪੂਰਨ ਬਾਈ ਆ ਉਹਨਾਂ ਦਾ ਸ਼ੈੱਡ ਆ ਉੱਥੇ, ਉਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਹਨਾ ਵੀ ਜਦੋਂ ਮਰਜ਼ੀ ਮਿਸਤਰੀ ਦਾ ਮਸ਼ੀਨ ਕਢਾਉਣੀ ਆ, ਰਿਪੇਅਰ ਕਰਨੀ ਆ, ਅੰਦਰ ਬਾੜ ਕੇ ਕਢਾ। ਪਰ ਉੱਥੇ ਕੀ ਆ ਬਾਈ ਹਨਾ, ਹੁਣ ਸਾਨੂੰ ਆਏ ਆ ਵੀ ਚਲੋ ਪਾਣੀ ਕੋਲ ਆ, ਕੱਚਾ ਪਾਣੀ, ਪੁਰਜਾ ਪਾਰਟ ਖੋਲ੍ਹਿਆ, ਜਿਵੇਂ ਹੁਣ ਮਸ਼ੀਨ ਖੋਲ੍ਹ ਕੇ ਧੋਣੀ ਆ ਨਾ, ਕੱਲਾ ਕੱਲਾ ਪਾਰਟ ਧੋ ਕੇ ਫਿਰ ਫਿੱਟ ਕਰਨਾ, ਉਹਨਾਂ ਦੇ ਵਿੱਚ ਮਸ਼ੀਨਾਂ ਉੱਥੇ ਖੜੀਆਂ, ਫਿਰ ਪਾਣੀ ਦਾ ਔਖਾ ਹੋ ਜਾਂਦਾ। ਹਜੇ ਥੋੜ੍ਹਾ ਜਿਹਾ ਕੱਚਾ ਉੱਥੇ ਨਾ ਫਰਸ਼ ਜਿੱਦਣ ਹੋ ਗਿਆ ਫੇਰ ਕੋਈ ਟੈਨਸ਼ਨ ਨਹੀਂ ਹੈਗੀ, ਫੇਰ ਆਪਾਂ ਉੱਥੇ ਹੀ ਖੋਲ੍ਹਿਆ ਕਰਨੀ ਆ, ਉੱਥੇ ਹੀ ਰਿਪੇਅਰ ਕਰਿਆ ਕਰਨੀ ਆ, ਉੱਥੇ ਹੀ ਮਸ਼ੀਨ ਖੜਾਇਆ ਕਰਨੀ ਆ ਸੀਜ਼ਨ ਦੇ ਵਿੱਚ ਵੀ। ਇਹ ਚੀਜ਼ਾਂ ਕਰਕੇ ਆ, ਜਿਵੇਂ ਹੁਣ ਆ ਤੁਹਾਡੇ ਸਾਹਮਣੇ ਕਿੰਨਾ ਵਿੱਚ ਤੇ ਮੱਕੀ ਦਾ ਮਟੀਰੀਅਲ ਬਹੁਤ ਨਿਕਲਣਾ ਨਾ ਕਟਰ ਦੇ ਵਿੱਚੋਂ, ਤੁਸੀਂ ਹਿਸਾਬ ਲਾ ਲਓ ਆ ਸਾਰਾ ਮਟੀਰੀਅਲ ਕਟਰ ਦੇ ਵਿੱਚੋਂ ਨਿਕਲਿਆ ਆੜਾ ਪਿਆ ਲੇਲੀ ਜੀ ਪਈ ਹੈ ਨਾ ਜਿਹੜੀ, ਇਹ ਸਾਰੀ ਇਹ ਕਟਰ ਦੀ ਨਿਕਲੀ ਹੋਈ ਆ ਇਹ। ਚੱਲੀਏ ਮਨੋਜ, ਆ ਆ ਕੌਲੀਆਂ ਜਿਹੀ ਵਿੱਚ ਛੱਡ ਦੇ, ਆ ਲੋ ਆ ਕਹਿ ਬਗਾ ਛੱਡ ਆਉਂਗੇ, ਰਹਿਣ ਦੇ, ਨਹੀਂ ਧੋ ਕੇ ਛੱਡ ਆਉਂਗੇ ਇਹਨੂੰ। ਆਹ ਪਲੇਟਾਂ ਛੱਡ ਦੇ ਵਿੱਚ, ਆਹ ਚੈਨਾ ਵੀ ਨਾ ਛੱਡੀ ਹੋ, ਆਹ ਛੱਡ ਲਾ, ਆਹ ਮੱਥਾ ਚੈਨਾ ਨਾ ਪੱਥਰ ਬੋਰੀਆਂ ਦੇ ਵਿੱਚ ਪਾ ਕੇ ਤੇਲ ਨਾਲ ਭਿਉਂ ਦੇਣੀਆਂ ਬੋਰੀਆਂ ਉੱਪਰ ਤੇ, ਹੈ ਕਿ ਨਹੀਂ? ਹੋਰ ਆ ਬਲੋਰ ਦਾ ਪੁੱਤ ਤੂੰ ਸਾਂਭ ਕੇ ਰੱਖਿਆ ਕਰ ਪਾਣੀ ਪੂਣੀ ਤੇ। ਇੱਕ ਨਾਟਾ ਇੱਥੇ ਪਿਆ ਤਾਂ ਮੈਂ ਆਹ ਪਿਆ ਨਾਟ ਇੱਕ ਆਹ ਤੇਰਾਂ ਦਾ ਆਹ ਵੀ ਚੱਕ। ਬਾਕੀ ਮੈਂ ਸ਼ੈੱਡ ਚ ਲਾਇਆ ਉਹਨੇ ਆ, ਮੀਂਹ ਤਾਂ ਹਟਣੇ ਦੇ ਚਾਂਸ ਅੱਜ ਲੱਗਦੇ ਨਹੀਂ ਹੈਗੇ, ਵੀ ਬੱਦਲ ਸਿਰ ਤੇ ਪੂਰਾ ਖੜਾ। ਚਲੋ ਐ ਵੀ ਫੀਟਰ ਲਾਉਣਾ ਉਹ ਸਕੰਜੇ ਨਾਲ ਲਾ ਲਾਂਗੇ, ਨਾਲੇ ਸਕੰਜੇ ਦੇ ਵਿੱਚ ਬਈ ਆਏ ਆ ਸ਼ਾਮ ਨੂੰ ਆਪਣਾ ਸਮਾਨ ਸਮੂਨ ਆ ਜਿਹੜਾ ਨਾ ਵਿੱਚ ਕਰ ਜਿਆ ਕਰਾਂਗੇ, ਨਾਲੇ ਸਕੰਜਾ ਇੱਥੇ ਆ ਜਾਊਗਾ ਨੰਬਰ ਦੋ ਤੇ, ਉਹਦਾ ਵੀ ਲਾਉਣੀ ਆ ਇੱਕ ਦੋ ਪੱਤੀਆਂ ਹੀ, ਉਹਨੂੰ ਵੀ ਜੁਗਾੜ ਬਣਾਉਣਾ ਹੋਰ, ਉਹਦੇ ਝੁੰਗੀ ਜਿਹੀ ਪਾਉਣੀ ਆ ਟੂਲਾਂ ਦੇ ਉੱਤੇ ਨਾ, ਜਿਹੜਾ ਰਸੋਈ ਆ ਟੂਲ ਆ ਉਹਦੇ ਉੱਤੇ ਝੁੰਗੀ ਜਿਹੀ ਬਣਾਉਣੀ ਆ, ਵੀ ਜਦੋਂ ਆਪਾਂ ਕਿਤੇ ਖੜਦੇ ਆ ਰੋਟੀ ਪਾਣੀ ਬਣਾਉਂਦੇ ਆ ਨਾ ਤਾਂ ਉਹਦੇ ਵਿੱਚ ਧੁੱਪਾਂ ਬਹੁਤ ਆਉਂਦੀ ਆ। ਧੁੱਪਾਂ ਦੇ ਵਿੱਚ ਹੁਣ ਧੁੱਪਾਂ ਆਉਣ ਕਰਕੇ ਅਸੀਂ ਹੈ ਨਾ ਉਹਦੇ ਵਿੱਚ ਮੰਨ ਲਓ ਜਦੋਂ ਜਿੱਥੇ ਵੀ ਖਾਣਾ ਬਣਾਉਣ ਦੇ ਉੱਥੇ ਧੁੱਪਾਂ ਛਾਵਾਂ ਲੱਭਣੀ ਪੈਂਦੀ ਆ। ਮੇਰੀ ਸਲਾਹ ਵੀ ਉਹਦੇ 'ਤੇ ਹੀ ਹੈ ਨਾ ਕੋਈ ਝੁੰਗੀ ਜੀ ਟਾਈਪ ਐ ਪਾ ਦਈਏ ਵੀ ਜਿੱਥੇ ਮਰਜ਼ੀ ਖੜੇ ਰਹੀਏ, ਮੀਂਹ ਦਾ ਤਾਂ ਸਵਾਲ ਹੀ ਨਾ ਪੈਦਾ ਹੋਵੇ ਵੀ ਧੁੱਪਾਂ ਮੀਂਹ ਕਣੀ ਹੈ ਨਾ, ਵੀ ਰੋਟੀ ਨੂੰ ਤੁਹਾਨੂੰ ਪਤਾ ਹੀ ਆ ਬਾਈ, ਜ਼ਿਆਦਾ ਤਾਂ ਆਪਾਂ ਬਾਹਰ ਹੀ ਚੱਲਦੇ ਆ ਹਨਾ। ਬਾਕੀ ਹੁਣ ਦੇਖਦੇ ਆ, ਪਹਿਲਾਂ ਮੂੰਗੀ ਦਾ ਕਰਦੇ ਆ ਕਿਤੇ ਜੁਗਾੜ, ਜੇ ਰਾਜਸਥਾਨ ਵਾਲੀ ਮੂੰਗੀ ਲਾ ਕੇ ਹੈ ਨਾ ਝੋਨਾ ਫੇਰ ਲਾਵਾਂਗੇ। ਬਾਕੀ ਐਮਪੀ ਦੇ ਵਿੱਚ ਤਾਂ ਮੀਂਹ ਬਾਈ ਬਹੁਤ ਪਈ ਜਾਂਦੇ ਆ। ਕਾਲੂ ਬਾਈ ਦਾ ਵੀ ਰਾਤ ਫੋਨ ਆਇਆ ਤਾ ਫਾਰਮ ਵਾਲੇ ਦਾ ਹਨਾ, ਉਹ ਵੀ ਰਾਤ ਕਹਿੰਦਾ ਤਾਂ ਕਹਿੰਦਾ ਵੀ ਮੱਕੀ ਬੀਜਣ ਦਾ ਵੀਰੇ ਡੇਢ ਦਿਨ ਦਿੱਤਾ ਰੱਬ ਨੇ, ਵੀ ਤੁਸੀਂ ਬੀਜਣ ਦਾ ਟਾਈਮ ਹੁਣ ਤੁਸੀਂ ਦੇਖੋਗੇ ਨਾ ਵੀ ਕਿਵੇਂ ਉੱਥੇ ਨਾ ਬਾਈ ਸਿਸਟਮ ਇਹ ਹੋ ਜਾਂਦਾ ਵੀ ਜਦੋਂ ਮੰਨ ਲਓ ਬਰਸਾਤ ਹੋਈ ਜਾਂਦੀ ਆ ਹੋਈ ਜਾਂਦੀ ਆ, ਜਿੰਨਾ ਟਾਈਮ ਮੀਂਹ ਪੈਂਦਾ ਉਨਾ ਟਾਈਮ ਉੱਥੇ ਕੁਛ ਨਹੀਂ ਬੀਜਿਆ ਜਾਣਾ। ਮੰਨ ਲਓ ਜੇ ਮੀਂਹ ਨੇ ਉੱਥੇ ਇੱਕ ਦਿਨ ਵੀ ਦੇਤਾ, ਹੁਣ ਆਪਾਂ ਤਾਂ ਕਹਿ ਦਿੰਦੇ ਵੀ ਵੱਤ ਆਊਗਾ, ਆਪਣੇ ਪੰਜਾਬ ਦੇ ਵਿੱਚ ਤਾਂ ਆਪਾਂ ਕਹਿੰਦੇ ਵੀ ਵੱਤ ਆਊਗਾ ਯਾਰ ਫੇਰ ਵਾਵਾਂਗੇ ਹਨਾ, ਵੱਤ ਆਈ ਦੇ ਬੀਜਾਂਗੇ। ਉੱਥੇ ਬਾਈ ਜਦੋਂ ਮੀਂਹ ਨੇ ਇੱਕ ਦਿਨ ਦੇਤਾ, ਬਸ ਉਹ ਇੱਕ ਦਿਨ ਦੇ ਵਿੱਚ ਜਿਹਨੇ ਬੀਜਤੀ ਬੀਜਤੀ, ਜਿਹਦੀ ਰਹਿ ਗਈ ਰਹਿ ਗਈ। ਹੁਣ ਤੁਸੀਂ ਹਿਸਾਬ ਲਾ ਲਓ ਵੀ ਮੀਂਹ ਨੇ ਸਿਰਫ ਡੇਢ ਦਿਨ ਦਿੱਤਾ ਉੱਥੇ, ਡੇਢ ਦਿਨ ਦੇ ਵਿੱਚ ਕਾਲੂ ਰਾਤ ਮੈਨੂੰ ਦੱਸਦਾ ਤਾਂ ਕਹਿੰਦਾ ਵੀ ਅਸੀਂ ਪਤਾ ਨਹੀਂ ਛੇ ਸੱਤ ਟਰੈਕਟਰ ਲਾ ਕੇ ਜਿਹੜੀ ਕਹਿੰਦਾ ਮਸ਼ੀਨ ਪਿੱਛੇ ਪਈ ਗਈ ਪਾ ਕੇ ਕਹਿੰਦਾ ਮੱਕੀ ਕੇਰੀ ਆ, ਜਾਣੀ ਸਿਰੇ ਬੀਜ ਤੇ ਸਿਰੇ ਲੱਗ ਗਈ। ਕਹਿੰਦਾ ਵੀ ਚਾਰ ਕੁ ਵਿੱਘੇ ਆ ਵੀਰੇ ਜਿਹੜੇ ਆਪਣੇ ਜਿੱਥੇ ਝੋਨਾ ਲੱਗਿਆ ਹੁੰਦਾ ਫਾਰਮ ਦੇ ਨਾਲ ਇਹ ਨਾ ਗੇਟ ਦੇ, ਵੀ ਉਹ ਗੜੇ ਆ ਜਿਹੜੇ ਪਾਣੀ ਦੇ ਵਿੱਚ ਹੜ ਗਏ। ਬਾਕੀ ਕਹਿੰਦਾ ਦੇਖੋ ਵੀ ਕਿਵੇਂ ਹੁੰਦਾ ਕੰਮ। ਉਹਦੇ ਬਾਅਦ ਤੁਸੀਂ ਹਿਸਾਬ ਲਾ ਲਓ ਵੀ ਇਹੋ ਜਿਹਾ ਸਿਸਟਮ ਉੱਥੇ ਕੁਛ ਰਹਿ ਗਏ ਜਿਹਦੇ ਕੋਲ ਬਾਈ ਟਰੈਕਟਰ ਹੀ ਨਹੀਂ ਹੈਗਾ ਨਾ, ਵਿਚਾਰੇ ਨੇ ਕਿਰਾਏ 'ਤੇ ਵਜਾਉਣੀ ਆ, ਉਹਨਾਂ ਦਾ ਜ਼ਿਆਦਾ ਔਖਾ ਹੋ ਜਾਂਦਾ। ਜਿਹਨਾਂ ਕੋਲ ਸਾਧਨ ਆ ਉਹਨਾਂ ਦਾ ਹੁਣ ਅੰਕਲ ਉਹਨਾਂ ਕੋਲ ਤਾਂ ਦੋ ਟਰੈਕਟਰ ਹੋ ਗਏ ਸੁੱਖ ਨਾਲ, ਫੋਰ ਬਾਈ ਫੋਰ ਲੈ ਲਿਆ ਐਤਕੀ ਹੈ ਨਾ, ਇੱਕ ਹੋਰ ਵੀ ਇੱਕ ਪਹਿਲਾਂ ਹੈਗਾ ਤਾਂ ਉਹਦੇ ਕਰਕੇ ਲੋਟ ਆ ਗਿਆ ਉਹਨਾਂ ਦਾ, ਨਹੀਂ ਤੇਰੇ ਕਿਰਾਏ ਵਾਲੇ ਉਹਨਾਂ ਦਾ ਵਿਚਾਰਿਆਂ ਦਾ ਬਹੁਤਾ ਔਖਾ। ਬਾਕੀ ਹੁਣ ਕੁਛ ਬਾਰਿਸ਼ ਸ਼ਾਂਤ ਆ, ਸਪਰੇਅ ਚੱਲਦੀ ਆ ਉਹਨਾਂ ਦੀ ਵੀ, ਅੰਕਲ ਉਹਨਾਂ ਦੀ ਰਾਤ ਕਾਲੂ ਦੱਸਦਾ ਕਹਿੰਦਾ ਵੀ ਸਪਰੇਅ ਚੱਲਦੀ ਆ ਵੀਰੇ, ਸਪਰੇਅ ਚੱਲਦਾ। ਬਾਕੀ ਆਪਾਂ ਵੀ ਹੈ ਨਾ ਕਿਹੜਾ ਹਜੇ ਰੁਕ ਜਾਓ, ਵੀਹ ਕੁ ਦਿਨ ਤੱਕ ਗੇੜਾ ਇੱਕ ਮਾਰ ਕੇ ਆਵਾਂਗੇ। ਬਾਕੀ ਆਪਾਂ ਮੂੰਗੀ ਦੇ ਚਲਾ ਕੇ ਗੇੜਾ ਮਾਰ ਕੇ ਆਵਾਂਗੇ, ਉੱਥੇ ਲੱਗ ਗਈ ਜਦੋਂ ਲਾ ਕੇ ਮਸ਼ੀਨ ਗਈ ਵੀ ਹੋਊਗੀ ਨਾ, ਫੇਰ ਇੱਕ ਮਾੜਾ ਜਿਹਾ ਚੱਕਰ ਮਾਰ ਆਵਾਂਗੇ ਮੱਕੀ ਵਾਸਤੇ ਵੀ ਕਿਵੇਂ ਦੀ ਪੋਜੀਸ਼ਨ ਆ। ਬਾਕੀ ਤੁਹਾਨੂੰ ਪਤਾ ਹੀ ਆ ਮਾਲਕ ਨੇ ਜਿੱਥੇ ਰੱਖਣਾ ਦਾਣਾ ਪਾਣੀ ਹੈ ਨਾ, ਰਹਿਣਾ ਉੱਥੇ ਹੀ ਪੈਣਾ। ਚਲੋ ਕਟਰ ਲਾਈਏ ਸੁੱਖੇ ਬਾਈ ਦੇ ਸ਼ੈੱਡ 'ਚ, ਦੂਏ ਨਾਲ ਮੂੰਗੀ ਵੱਢੀ ਦੀ ਉਹ ਵੀ ਉੱਥੇ ਹੀ ਖੜਾ ਤਾਂ ਕੱਲ ਖੜਾ ਕੇ ਆਇਆ ਮਨੋਜ, ਕੱਲ ਖੜਾ ਕੇ ਆਇਆ ਉਹ ਨਾ, ਦੋ ਕੁ ਕਿੱਲੇ ਮੂੰਗੀ ਦੇ ਵੱਢੇ ਤੇ ਉਰੇ ਇੱਕ ਦਿਨ ਰਾਤ ਨੂੰ ਉਹ ਕਟਰ ਮੰਗਾਇਆ ਤਾਂ ਉਹਨਾਂ ਦੇ ਉੱਥੇ ਹੀ, ਤਾਂ ਫਿਰ ਕੱਲ ਉਹ ਵੀ ਖੜਾ ਕੇ ਆਇਆ ਉੱਥੇ ਹੀ ਖੜਾ ਤਾਂ ਨਹੀਂ ਉਹ। ਐਂ ਕਰੀ ਤੂੰ ਮਨੋਜ, ਕਟਰ ਖੜਾ ਕੇ ਨਾ ਆਹ ਵਿੱਚ ਫੀਟਰ ਫੂਟਰ ਦਾ ਮਾਲ ਸਿੱਟ ਲਾ, ਚੈਨ ਵਾਲੇ ਲੌਕ ਖੋਲ ਲਾ, ਚੈਨ ਪਹਿਲਾਂ ਹੀ ਕੱਢ ਲਈ ਆਪਾਂ ਬਾਹਰ, ਫੀਟਰ ਸਭ ਕੋ ਹੌਲਾ ਹੋ ਜਾਊਗਾ, ਹੈ ਕਿ ਨਹੀਂ? ਆ ਸ਼ਾਫਟ ਵੀ ਕੱਢੇ ਲੈਣੀ ਆਪਾਂ ਨੇ, ਬੈਰਿੰਗ ਬੂਰਿੰਗ ਸਾਫ਼ ਹੋ ਜਾਣਗੇ। ਆਪਾਂ ਗਰੀਸ ਤਾਂ ਇਹਨੂੰ ਮਾਰਿਆ ਹੀ ਨਹੀਂ ਮੂਹਰੇ ਤਾਂ ਨਾ, ਇੱਕ ਦਿਨ ਵੀ ਇਹਨੂੰ ਗਰੀਸ ਨਹੀਂ ਮਾਰਿਆ ਬੈਰਿੰਗਾਂ ਨੂੰ। ਜੇ ਕਟਰ ਖੁੱਲੂ ਤਾਂ ਤਾਂ ਬਾਈ ਗਰੀਸ ਵੱਜੂ। ਬਾਕੀ ਐ ਵੀ ਚੈਨਾ ਚੂਨਾ ਚੈੱਕ ਹੋ ਜੰਨੀਆਂ, ਫੱਟੀਆਂ ਫੁੱਟੀਆਂ ਸਾਰੀਆਂ, ਨਾਟ ਬੋਲਟ ਕੋਈ ਹੈ ਨਾ ਫੀਟਰ ਦੇ ਵਿੱਚ ਕੋਈ ਕਿ ਪੱਤੀ ਪੁੱਤੀ ਸਾਰਾ ਏ ਟੂ ਜ਼ੈਡ, ਫਿਰ ਐਨ ਤਸੱਲੀ ਹੋ ਜਾਂਦੀ ਆ। ਚਲਿਏ ਮਸ਼ੀਨ ਦੇ ਬੜਾ ਮਗਰ ਪੈਂਦਾ। ਕੱਲ ਬਲੋਰ ਵੀ ਲਿਆ ਤਾ ਤੈਨੂੰ ਬੈਟਰੀ ਵਾਲਾ। ਹਾਂ, ਤੈਨੂੰ ਇਲੈਕਟ੍ਰੋਨਿਕ ਸਮਾਨ ਕਰ ਦੇਣਾ ਹੌਲੀ ਹੌਲੀ। ਬਲੋਰ ਬਾਈ ਹੈ ਨਾ, ਸਾਡੇ ਕੋਲੇ ਮਸ਼ੀਨ ਦੀਆਂ ਦੋ ਬੈਟਰੀਆਂ ਜਿਹੜੀਆਂ, ਇਹਦੇ ਨਾਲ ਨਾ ਇੱਕ ਬਲੋਰ ਆਉਂਦਾ। ਬਲੋਰ ਦਾ ਹੈਗਾ ਸਸਤਾ ਹੀ, ਲੁਧਿਆਣੇ ਤੋਂ ਲਿਆਂਦਾ ਕੱਲ ਮੈਂ ਬਲੋਰ ਲਿਆਂਦਾ ਸਾਰਾ ਸੋਲਾਂ ਸੌ ਦਾ, ਬੈਟਰੀ ਹੈਗੀ ਇਕੱਲੀ ਪੱਚੀ ਸੌ ਦੀ। ਵੀ ਤੁਸੀਂ ਸੋਲਾਂ ਸੌ ਪੱਚੀ ਸੌ ਬਲੋਰ ਕੋਈ ਚਾਰ ਹਜ਼ਾਰ ਪੰਤਾਲੀ ਸੌ ਦਾ ਪੈਂਦਾ ਹਨਾ। ਹੁਣ ਆਪਾਂ ਕੋਲੇ ਬੈਟਰੀਆਂ ਹੈਗੀਆਂ ਇਹਦੀਆਂ, ਮੈਂ ਕਿਹਾ ਯਾਰ ਬੈਟਰੀਆਂ ਤਾਂ ਹੈਗੀਆਂ ਹੀ ਆ ਦੋ, ਵੀ ਬਲੋਰ ਇੱਕ ਲੈ ਨਾ ਚੱਲੀ ਤਾਂ ਇੱਕੋ ਕੰਪਨੀ ਦਾ ਹੀ ਬਲੋਰ ਆ ਨਾ। ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਹਵਾ ਉਹਦੀ। ਆਪਾਂ ਮੜੀ ਮਸ਼ੀਨ ਮੀਂਹ ਹਟ ਜਾਵੇ, ਉਹਦੇ ਬਾਅਦ ਤੁਹਾਨੂੰ ਦਿਖਾਉ ਦਿਖਾਵਾਂਗੇ ਨਾ ਵੀ ਇੱਥੇ ਅੰਦਰ ਮਾਰ ਕੇ ਸੁੱਕੇ 'ਚ ਵੀ ਕਿਵੇਂ ਗਰਦਾ ਪਟ, ਬਹੁਤ ਜ਼ਿਆਦਾ ਹਵਾ। ਲੋ ਔਰ ਹਾਈ ਹੁੰਦੀ ਆ, ਲੋ ਤੇ ਜਮੇ ਹੀ ਘੱਟ ਹੋ ਜਾਂਦੀ ਆ, ਹਾਈ ਤੇ ਤਾਂ ਧੂੜੇ ਕੱਢ ਦਿੰਦਾ। ਚਲੋ ਬਾਕੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਹੈ ਨਾ, ਲੈ ਕੇ ਆਵਾਂਗੇ ਇੱਥੇ। ਕੱਲ ਤਾਂ ਮੈਂ ਲਿਆ ਕੇ ਜਦੇ ਇੱਥੇ ਧਰਤਾ। ਚਲੋ ਠੀਕ ਹੈ ਜੀ, ਚੱਲੀਏ। ਆਹ ਟਰੈਕਟਰ ਲਿਆਂਦਾ ਬਾਈ ਨਿੰਦਰ ਵਾਲਾ, ਇਹਦੇ ਨਾਲ ਹੁਣ ਕਟਰ ਪਾ ਕੇ ਹਨਾ ਆਪਾਂ ਟਿਕਾਣੇ ਲਾ ਆਵਾਂਗੇ ਸ਼ੈੱਡ ਦੇ ਵਿੱਚ, ਉੱਥੇ ਫਿਰ ਆਪਣਾ ਖੜਾ ਰਹੂਗਾ। ਚਲੋ ਦਿਖਾਉਂਦੇ ਆ ਤੁਹਾਨੂੰ ਸ਼ੈੱਡ ਦਾ ਮਾਹੌਲ ਵੀ ਅੱਜ ਚੱਲ ਕੇ। ਉਹ ਜੀ ਬਾਈ, ਅੱਜ ਤਾਂ ਮੀਂਹ ਨੇ ਸਾਰੀ ਦਿਹਾੜੀ ਲਾਤੀ ਵੀ ਅੱਜ ਟਾਈਮ ਵੀ ਨਹੀਂ ਲੱਗਿਆ। ਕਟਰ ਆ ਹਨਾ, ਆਪਾਂ ਟਿਕਾਣੇ ਲਾਏ ਸ਼ੈੱਡ ਦੇ ਵਿੱਚ। ਰਹਿ ਗਈ ਹੁਣ ਆਪਣੀ ਮਸ਼ੀਨ, ਇਹਦੀ ਹੁਣ ਕੱਲ ਤੋਂ ਜਿਹੜੀ ਹੈ ਨਾ ਵੀ ਮੁਰੰਮਤ ਆ। ਮੁਰੰਮਤ ਕੀ ਆ ਬਾਈ ਹੈ ਨਾ, ਇੱਕ ਤਸੱਲੀ ਆ ਵੀ ਮਨ ਦੀ ਸ਼ਾਂਤੀ। ਜਿਵੇਂ ਹੁਣ ਸੀਜ਼ਨ ਦੇ ਵਿੱਚ ਐਕਸਲ ਟੁੱਟਿਆ ਤਾਂ ਹਨਾ, ਉਹ ਇੱਕ ਵਾਰ ਕੱਢ ਕੇ ਹੁਣ ਐਨ ਤਸੱਲੀ ਨਾਲ ਤਸੱਲੀ ਦੇ ਨਾਲ ਉਹਦਾ ਕੰਮ ਕਾਰ ਐਨ ਕਰਾਂਗੇ ਵੀ ਮਾੜਾ ਮੋਟਾ ਜੋ ਕੰਮਕਾਰ ਹੋਰ ਆ, ਜਿਵੇਂ ਗੇਅਰ ਦਾ ਬੈਰਿੰਗ ਟੁੱਟਿਆ ਤਾਂ ਨਾ, ਉਹ ਦੇਖਾਂਗੇ ਕਾ ਕਿਹੜੀ ਗੱਲੋਂ ਟੁੱਟਿਆ, ਕੀ ਰੀਜਨ ਤਾਂ, ਕੀ ਕਮੀ ਰਹਿ ਗਈ ਸੀ ਕੰਪਨੀ ਤੋਂ ਜਾਂ ਸਾਡੇ ਤੋਂ ਹਨਾ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਫਿਰ ਵੀ ਮੂੰਗੀ ਤੇ ਚਲਾਉਣੀ ਆ, ਫੋਰ ਵੀਲ ਤਾਂ ਨਾਲੇ ਰੱਖਾਂਗੇ। ਇਹਦੀ ਥੋੜੀ ਜਿਹੀ ਕਟਾਈ ਆ ਮੈਨੂੰ ਘੱਟ ਲੱਗਦੀ ਆ। ਬਾਕੀ ਪ੍ਰਵੀਨ ਨੂੰ ਐਮ ਐਸ ਐਨ ਵਾਲਿਆਂ ਨੂੰ ਬੁਲਾ ਕੇ ਹਨਾ, ਇਹਦੀ ਕਟਾਈ ਹੈ ਜਿਹੜੀ ਉਹ ਉਹਨਾਂ ਕਰਦੇ ਆ ਗੱਲ ਵੀ ਜੇ ਆ ਜਾਵੇ ਦੋ ਕੁ ਘੰਟੇ ਕਿਤੇ ਲਾ ਜਾਵੇ ਹਨਾ, ਵੀ ਕਟਾਈ ਥੋੜੀ ਜਿਹੀ ਵੱਧ ਜਾਵੇ। ਥੋੜੀ ਕਟਾਈ ਘੱਟ ਆ, ਜਿਵੇਂ ਰੋਡ ਵਾਲੇ ਮੋੜ ਆ ਨਾ, ਜਿਹੜੇ ਸੜਕਾਂ ਵਾਲੇ ਮੋੜ, ਉਹ ਤਾਂ ਮੁੜਨੀ ਚਾਹੀਦੀ ਆ ਨਾ। ਖੇਤ ਦੇ ਵਿੱਚ ਨਹੀਂ ਆਪਾਂ ਕਹਿੰਦੇ ਵੀ ਇੱਕ ਵਾਰ 'ਚ ਲੱਗ ਜਾਵੇ। ਚਲੋ ਮੱਕੀ ਦੇ ਵਿੱਚ ਤਾਂ ਨਾ ਤੁਹਾਨੂੰ ਪਤਾ ਵੀ ਇੱਕ ਵਾਰ 'ਚ ਲੱਗਦੀ ਵੀ ਨਹੀਂ ਹੈਗੀ। ਵੀ ਜਾਣੀ ਆਇਆ ਕਰੋੜਾਂ ਵਾਲੇ ਜਿਹੜੇ ਰੋਡ ਤੇ ਮੰਨ ਲਓ ਕੂਹਣੀ ਮੋੜ ਜਾ ਹੁੰਦਾ, ਜਿਹੜਾ ਨੇੜੇ ਜੇ ਮੁੜ ਜਾ ਜੂਹ ਜਾ ਬਣਨਾ ਹੁੰਦਾ ਨਾ, ਉਹਦੇ ਵਿੱਚ ਵੀ ਕਟਾਈ ਘੱਟ ਕਟਾਈ ਕਰਦੀ ਆ। ਬਾਕੀ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਂਦਾ ਅੱਜ ਨਾ, ਮੀਂਹ ਪੈਂਦਾ ਤਾਂ ਮਨੋਜ ਨੂੰ ਮਹਾ ਹੁਣ ਤੂੰ ਹੁਣ ਨਜ਼ਾਰੇ ਨਾਲ ਨੀਂਦ ਕੱਢ ਅੱਜ। ਫਿਰ ਸੰਤ ਬਾਬਾ ਅਜੀਤ ਸਿੰਘ ਸੰਸਾਲੀ ਵਾਲਿਆਂ ਦੇ ਪਹਿਲਾਂ ਡੇਰੇ ਗਏ, ਫਿਰ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ। ਫਤਿਹਗੜ੍ਹ ਸਾਹਿਬ ਤੋਂ ਬਾਅਦ ਫਿਰ ਨਿਆਣੇ ਉਹ ਜੰਪਿੰਗ ਵਾਲਾ ਕਹਿੰਦੇ ਲਿਆ ਕੇ ਦੇ ਸਾਨੂੰ, ਉਹ ਲੁਧਿਆਣੇ ਨੂੰ ਚਲ ਗਿਆ ਲੈਣ। ਬੌਥੀ ਤੇ ਸ਼ਾਮ ਹੋ ਗਈ। ਹੁਣ ਆ ਹੁਣ ਮੀਂਹ ਹਟਿਆ ਬਾਈ, ਤੁਸੀਂ ਸਾਲਾ ਸਵੇਰ ਦੇ ਘਰ ਤੇ ਨਿਕਲੇ ਤੇ ਜਿੱਦਾਂ ਮੀਂਹ ਪੈਂਦੇ ਪੈਂਦੇ ਸਾਨੂੰ ਸਮਰਾਲੇ ਆ ਕੇ ਮੀਂਹ ਹਟਿਆ। ਮੈਂ ਹੁਣ ਸਮਰਾਲੇ ਆ ਕੇ ਨਾ ਯਾਰ ਆਇਆ ਜਦੋਂ ਮੀਂਹ ਹਟਿਆ, ਨਹੀਂ ਸਵੇਰ ਦਾ ਅੱਜ ਮੀਂਹ ਫੁੱਲ ਪੈਂਦਾ। ਵੀ ਤੁਸੀਂ ਹਿਸਾਬ ਲਾ ਲਓ, ਆ ਜੀਰੀ ਦੇ ਵਿੱਚ ਕੱਲ ਪਾਣੀ ਨਹੀਂ ਤਾਂ ਹੈਗਾ ਹਨਾ। ਤੁਸੀਂ ਹਿਸਾਬ ਲਾ ਲਓ ਵੀ ਜੀਰੀ ਦੇ ਵਿੱਚ ਵੀ ਹੁਣ ਪਾਣੀ ਪੂਰਾ ਐਨ ਚੰਗਾ ਉਹਦੇ ਵਾਂਗ ਖੜਾ, ਜਿਵੇਂ ਆਪਾਂ ਕਹਿ ਦਈਏ ਵੀ ਚੰਗਾ ਹਨਾ। ਬਾਕੀ ਕੱਲ੍ਹ ਨੂੰ ਇਹਦੀ ਰਿਪੇਅਰ ਆ ਜਿਹੜੀ ਹੈ ਨਾ ਮਸ਼ੀਨ ਦੀ, ਮਨੋਜ ਨੇ ਤਾਂ ਤਰਪਾਲ ਤਰਪੂਲ ਆਪਣੀ ਪਾਤੀ। ਕੱਲ੍ਹ ਨੂੰ ਇਹਦਾ ਸਵੇਰੇ ਲਾ ਕੇ ਪਹਿਲਾਂ ਫੀਟਰ ਫੀਟਰ ਲਾਉਣ ਤੋਂ ਬਾਅਦ ਹਨਾ ਜਿਹੜੀਆਂ ਇਹਦੀਆਂ ਮੰਨ ਲਓ ਮੂਹਰੇ ਸ਼ੁਰੂਆਤ ਆ, ਹੈੱਡ ਆ ਜਿੱਥੇ ਸਿਰ ਆ ਹਨਾ, ਥਰੈਸ਼ਰ ਕਹਿ ਦਈਏ, ਉੱਥੇ ਤੋਂ ਦੇਖਾਂਗੇ। ਫਿਰ ਮੂੰਗੀ ਵਾਲਾ ਸੈੱਟ ਪਾਵਾਂਗੇ, ਇਹਨੂੰ ਕੱਢਾਂਗੇ ਬਾਹਰ ਕੇਰਾਂ ਦਾ ਹਨਾ, ਬਾਹਰ ਕੱਢ ਕੇ ਐਂ ਵੀ ਸਫਾਈ ਹੈ ਜਿਹੜੀ ਐਨ ਪੂਰੀ ਚੰਗੀ ਤਰ੍ਹਾਂ ਨਾਲ ਮਸ਼ੀਨ ਦੀ ਵਿੱਚ ਤੇ ਹੋ ਜਾਂਦੀ ਆ ਬਾਈ। ਤੁਹਾਨੂੰ ਪਤਾ ਜਿਵੇਂ ਸੂਰਜਮੁਖੀ ਵੱਢੀ ਹੋਈ ਦੀ ਹੈ ਨਾ, ਚਲੋ ਮੱਕੀ ਦਾ ਵੀ ਐਂ ਵੀ ਮੂੰਗੀ ਵੱਢੀ ਜਾਣੀ, ਮੱਕੀ ਨਿਕਲ ਜਾਣੀ, ਪਰ ਜਿੱਥੇ ਦਾਣਾ ਹਨਾ ਸੂਰਜਮੁਖੀ ਦਾ ਰਹਿ ਜਾਂਦਾ, ਕਹਿੰਦੇ ਸੂਰਜਮੁਖੀ ਨਹੀਂ ਛੱਡਦੀ ਮਸ਼ੀਨ ਨੂੰ। ਬਾਕੀ ਐਂ ਵੱਢੀ ਆਪਾਂ ਨੇ ਹਨਾ, ਉਹਦੇ ਬਾਅਦ ਮਸ਼ੀਨ ਦੀ ਨਾਲ ਤਾਂ ਸਫਾਈ ਹੋ ਜੂਗੀ, ਨਾਲੇ ਅੰਦਰ ਦੇ ਧੋ ਹੋ ਜੂਗੀ ਸਾਰੀ ਹਨਾ। ਵਿੱਚ ਰੀਝ ਗੱਲ ਦੋ ਤਿੰਨ ਜਿਹੜੇ ਕੱਲ੍ਹ ਦੀ ਦਿਹਾੜੀ ਉਹ ਲੱਗ ਜਾਣੀ ਖੋਲ੍ਹਣ ਨੂੰ, ਫਿਰ ਉਹਦੇ ਬਾਅਦ ਧੋਣ ਨੂੰ ਲੱਗ ਜਾਣੀ ਦਿਹਾੜੀ, ਫਿਰ ਫਿੱਟ ਕਰਨ ਨੂੰ ਦੋ ਦਿਹਾੜੀਆਂ ਲੱਗ ਜਾਣੀਆਂ। ਤੁਹਾਨੂੰ ਪਤਾ ਹੀ ਆ ਨਾ, ਹੋਰ ਕੰਮ ਕਾਰ ਵੀ ਵਿੱਚ ਆ ਜਾਂਦੇ ਆ। ਚਲੋ ਬਾਕੀ ਹੁਣ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਹਨਾ ਵੀ ਇੱਕ ਵੀਰ ਦਾ ਅੱਜ ਵੀਡੀਓ ਦੇ ਵਿੱਚ ਕਮੈਂਟ ਆਇਆ ਤਾਂ ਬੜਾ ਸੋਹਣਾ ਕਮੈਂਟ ਤਾਂ ਕਹਿੰਦਾ ਵੀਰੇ ਮਸ਼ੀਨ ਆਪ ਦੀ ਆ ਜਾਂ ਵੀ ਮਤਲਬ ਫੋਰਮੈਨ ਨਹੀਂ ਕਰਦੇ। ਵੀਰੇ ਇਹ ਮਸ਼ੀਨ ਤੁਹਾਡੀ ਆ ਹਨਾ, ਤੁਸੀਂ ਆਪਾਂ ਪੇਜ ਬਣਾਇਆ, ਤੁਸੀਂ ਦੇਖਣਾ ਸ਼ੁਰੂ ਕਰਿਆ ਹਨਾ। ਚਲੋ ਹੌਲੀ ਹੌਲੀ ਬਾਹਰੋਂ ਸੱਜਣ ਜੁੜੇ, ਉਰਿਓਂ ਜੁੜੇ, ਹੌਸਲਾ ਵਧਾਈ ਦਿੰਦੇ ਰਹੇ ਹਨਾ ਵੀ ਯਾਰ ਭਾਈ ਆਪ ਦੀ ਲੈ, ਇੱਕ ਆਪ ਦੀ ਲੈ। ਚਲੋ ਮਹਾਰਾਜ ਨੇ ਕਿਰਪਾ ਕਰੀ ਵੀ ਇੱਕ ਆਪਾਂ ਪੁਰਾਣੀ ਹੈ ਨਾ ਦਸ਼ਮੇਸ਼ ਆਪ ਦੀ ਲਈ ਪਹਿਲਾਂ, ਚਲੋ ਵਧੀਆ ਲੱਗਿਆ ਕੰਮ, ਆਪਾਂ ਹਿਸਾਬ ਕਿਤਾਬ ਰਿਜ਼ਲਟ ਦੇਖਿਆ ਨਾ ਵੀ ਕੀ ਆ ਸੀਜ਼ਨ ਦੇ ਵਿੱਚ। ਚਲੋ ਉਹਦੇ ਬਾਅਦ ਫਿਰ ਆਪਾਂ ਇਹ ਨਵੀਂ ਲੈ ਲਈ ਤੀ ਜੀ। ਦੋ ਮਸ਼ੀਨਾਂ ਹੁਣ ਆਪਣੇ ਕੋਲ, ਇੱਕ ਦਸ਼ਮੇਸ਼ ਇੱਕ ਕਰਤਾਰ ਹਨਾ। ਉਹ ਵੀਰ ਨੇ ਜਾਂ ਤਾਂ ਵੀਡੀਓ ਵੀਰ ਉਹਨੇ ਨਵੀਂ ਨਵੀਂ ਦੇਖਣ ਲੱਗੇ ਹੋਣੇ ਆ, ਤਾਂ ਕਰਕੇ ਪਤਾ ਨਹੀਂ ਹੋਣਾ। ਇਹ ਵੀਰੇ ਆਪ ਦੀ ਆ, ਇਹ ਆਪਾਂ ਐਤਕੀ ਲਈ ਆ, ਜਿਹੜੀ ਦਸ਼ਮੇਸ਼ ਤੀ ਉਹ ਪਿਛਲੇ ਮੱਕੀ ਦੇ ਸੀਜ਼ਨ ਲਈ ਤੀ। ਚਲੋ ਆਪ ਦੀ ਵੀ ਕਾਹਦੀ ਤੁਹਾਡੀਆਂ ਹੀ ਹੈ ਨਾ ਬਈ, ਵੀ ਤੁਸੀਂ ਹੌਸਲਾ ਬਈ ਹੈ ਨਾ। ਦੇਖੋ ਕੋਈ ਕਿਸੇ ਨੂੰ ਦੰਦਾ ਤਾਂ ਹੈ ਨਹੀਂ, ਨਾ ਕੋਈ ਲੰਦਾ ਕਿਸੇ ਤੇ, ਪਰ ਇਹ ਹੁੰਦਾ ਜਦੋਂ ਕੋਈ ਹਨਾ ਫੋਨ ਲਾ ਕੇ ਵੀਰ ਕਹਿ ਦੇਵੇ ਵੀ ਯਾਰ ਵਧੀਆ ਬਾਈ ਕੰਮ ਯਾਰ, ਤੁਸੀਂ ਦੱਬੋ ਕਿੱਲੀ ਹੈ ਨਾ, ਵੀ ਮਤਲਬ ਕੋਈ ਥਾਪੀ ਜਿਹਦੇ ਇੱਕ ਥਾਪੜਾ ਜਿਹਾ ਦੇ ਦੇਵੇ ਨਾ ਪਿੱਠ 'ਤੇ ਰੱਖ ਕੇ ਵੀ ਹੱਥ ਵੀ ਚੱਲ ਵੀ। ਬਾਕੀ ਮਹਾਰਾਜ ਦਾ ਥਾਪੜਾ ਚਾਹੀਦਾ ਉੱਪਰ ਮਾਲਕ ਦਾ ਹਨਾ, ਉਹ ਸਭ ਤੋਂ ਜ਼ਰੂਰੀ ਆ। ਬਾਕੀ ਥੱਲੇ ਵਾਲੇ ਭਰਾਵਾਂ ਦਾ ਹੌਸਲਾ, ਇੰਨਾ ਬਾਈ ਹੌਸਲਾ ਦਿੱਤਾ ਤੁਸੀਂ ਹੈ ਨਾ ਵੀ ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿੱਤੀ ਕਦੇ। ਆਹ ਤੁਹਾਡੇ ਸਾਹਮਣੇ ਅੱਜ ਖੜੀ ਆ, ਇੱਕ ਐਮਪੀ ਦੇ ਵਿੱਚ ਖੜੀ ਆ, ਇੱਕ ਆਹ ਖੜੀ ਆ। ਬਾਬਾ ਰੱਖੇ ਸੁੱਖ, ਗਾਹਾਂ ਨੂੰ ਏਸੀ ਵਾਲੀ ਮੱਕੀ ਦੇ ਸੀਜ਼ਨ ਇੱਕ ਹੋਰ ਲੈ ਲਾਂਗੇ। ਇਹ ਤੁਹਾਡੇ ਨਾਲ ਵਾਅਦਾ ਰਿਹਾ ਵੀ ਆ ਹੁਣ ਜਿਹੜਾ ਇੱਕ ਸਾਲ ਆ ਮੱਕੀ ਦੀ ਗਾਹਾਂ ਵਾਲੀ ਵਾਢੀ ਤੱਕਰ ਸਾਲ ਆਉਣਾ ਨਾ, ਪੂਰਾ ਠੋਕ ਕੇ ਲਾਵਾਂਗੇ, ਚਾਹੇ ਇਹ 'ਤੇ ਲਾਈਏ ਚਾਹੇ ਕਿਸੇ ਬਾਹਰ ਦੀ ਮਸ਼ੀਨ 'ਤੇ ਫੋਰਮੈਨੀ ਕਰਕੇ ਲਾਈਏ, ਵੀ ਇੱਕ ਏਸੀ ਵਾਲੀ ਆਪਾਂ ਲਿਆਵਾਂਗੇ ਗਾਹਾਂ ਵਾਲੇ ਮੱਕੀ ਸੀਜ਼ਨ ਵੀ। ਮਹਾਰਾਜ ਸੁੱਖ ਰੱਖੇ। ਐਤਕੀ ਤੁਹਾਨੂੰ ਪਤਾ ਹੀ ਆ ਨਾ ਬਈ ਐਤਕੀ ਥੋੜ੍ਹੇ ਸਿਸਟਮ ਕਈ ਆ ਵਿੱਚ ਘਰ ਦੇ ਹੀ ਵਿਗੜੇ ਜਿਹੇ ਹੋਏ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ, ਨਹੀਂ ਤਾਂ ਆਪਾਂ ਐਤਕੀ ਵੀ ਝੋਨੇ 'ਤੇ ਲਿਆਉਣੀ ਸੀ। ਸਲਾਹ ਪਹਿਲਾਂ ਫੁੱਲ ਤੀ। ਮੈਂ ਤੁਹਾਨੂੰ ਮੈਂ ਨੈਕਸਟ ਵੀਡੀਓ ਦੇ ਵਿੱਚ ਦੱਸੂੰਗਾ ਨਾ ਵੀ ਕੀ ਕਾਰਨ ਆ ਜਿਹੜਾ ਮਸ਼ੀਨ ਨਹੀਂ ਲੈਣ ਦਾ, ਕੀ ਪ੍ਰੋਗਰਾਮ ਬਣਿਆ। ਨਹੀਂ ਮੇਰੀ ਸਲਾਹ ਤੀ ਚੱਲ ਆਪਾਂ ਦਸ਼ਮੇਸ਼ ਆ ਨਾ ਵੀ ਉਹਨੂੰ ਦੇ ਦਿੰਦੇ, ਦੇਣ ਤੋਂ ਬਾਅਦ ਉਹੀ ਜਿਹੜੇ ਜਿੰਨੇ ਕੁ ਦੀ ਵਿਕਦੀ ਉਹ ਦੇ ਕੇ ਆਪਾਂ ਵਿੱਚ ਮਸ਼ੀਨ ਇੱਕ ਏ ਸੀ ਵਾਲੀ ਲੈ ਲੈਂਦੇ, ਨਾਲ ਜੋੜੀ ਕਰ ਲੈਂਦੇ। ਚਲੋ ਫੇਰ ਐਵੇਂ ਪੰਜ ਸੱਤ ਦਸ ਸਾਲ ਮੌਜ ਤੀ, ਕੋਈ ਲੋੜ ਨਹੀਂ ਵੀ ਦੇਖਣੇ ਦੀ। ਬਾਕੀ ਮਾਲਕ ਜਿੱਕਣਾ ਹਨਾ ਬਾਈ ਕਰਾਉਂਦਾ, ਉੱਥੇ ਉਹਦੀ ਰਜ਼ਾ 'ਚ ਰਹਿਣਾ ਪੈਂਦਾ। ਚਲੋ ਠੀਕ ਹੈ ਜੀ, ਬਾਕੀ ਅੱਜ ਤਾਂ ਕੋਈ ਕੰਮ ਕਾਰ ਹੋਇਆ ਹੀ ਨਹੀਂ ਹੈਗਾ। ਇਹਦੀ ਹੁਣ ਸਵੇਰੇ ਦਾ ਫੀਟਰ ਲਾਵਾਂਗੇ, ਸਕੰਜੇ ਤੇ ਲਾਵਾਂਗੇ, ਸਕੰਜਾ ਉਰੀ ਪਿਆ ਨਾ। ਮੈਂ ਕਿਹਾ ਚੱਲ ਮਨੋਜ ਨੂੰ ਕਿਹਾ ਸਕੰਜਾ ਪਿਆ ਹੀ ਆ, ਨਾਲੇ ਸਮਾਨ ਸਮੂਨ ਰੱਖਣ ਨੂੰ ਵਿੱਚ ਹੋ ਜਾਊਗਾ, ਨਾਲੇ ਸਕੰਜੇ ਤੇ ਫੀਟਰ ਲਾ ਲਾਂਗੇ ਵੀ ਕਟਰ ਆਪਾਂ ਕਾਹਨੂੰ ਰੁੱਧਣਾ ਇੱਕ ਫੀਟਰ ਕਰਕੇ ਨਾ ਵੀ ਉੱਥੇ ਲਾਇਆ ਹੁੰਦੇ ਆ। ਚਲੋ ਠੀਕ ਹੈ ਜੀ, ਫਿਰ ਕੱਲ੍ਹ ਤੇ ਤੁਹਾਨੂੰ ਦਿਖਾਵਾਂਗੇ। ਹੁਣ ਰਿਪੇਅਰਾਂ ਦੇ ਬਲੌਗ ਸ਼ੁਰੂ ਕਰਾਂਗੇ ਨਾ, ਕਈ ਵੀਰਾਂ ਦੀ ਬਹੁਤ ਜਣੀ ਰੀਝ ਨਾਲ ਗੱਲਾਂ ਦੱਸਾਂਗੇ ਹੁਣ ਆਪਾਂ, ਜੋ ਵੀ ਮਸ਼ੀਨ ਦੇ ਵਿੱਚ ਕਿੱਥੇ ਦਿੱਕਤ ਆਉਂਦੀ ਆ, ਕਾਹ ਤੋਂ ਆਉਂਦੀ ਆ ਹਨਾ, ਇਹ ਚੀਜ਼ਾਂ ਆਪਾਂ ਮੰਨ ਲਓ ਪਹਿਲਾਂ ਮੈਂ ਨਾ ਜਦੋਂ ਚੈਨਲ ਸਟਾਰਟ ਸਟਾਰਟ ਕਰਿਆ ਤਾ ਨਾ, ਤਾਂ ਮੈਂ ਇਹ ਚੀਜ਼ਾਂ ਜ਼ਰੂਰ ਦੱਸਦਾ ਹੁੰਦਾ ਤਾ, ਦਾਣਿਆਂ ਦੀਆਂ, ਟੁੱਟਣ ਦੀਆਂ, ਸਾਰੀਆਂ ਕਮੀਆਂ ਪੇਸ਼ੀਆਂ ਮੈਂ ਦੱਸਦਾ ਹੁੰਦਾ ਸੀ। ਉਹਦੇ ਬਾਅਦ ਹਨਾ ਬਈ ਤੁਹਾਨੂੰ ਪਤਾ ਹੀ ਆ ਵੀ ਸਾਲਾ ਸਰਕਲ ਇਹੋ ਜਿਹਾ ਹੋ ਗਿਆ ਵੀ ਨਾ ਤਾਂ ਟਾਈਮ ਲੱਗਿਆ। ਹੁਣ ਤੁਹਾਨੂੰ ਪਤਾ ਵੀ ਮੱਕੀ ਦਾ ਸੀਜ਼ਨ, ਮਸ਼ੀਨ ਸਾਰਾ ਸੀਜ਼ਨ ਆਪ ਚਲਾਈ। ਫਿਰ ਮਨੀ ਨੂੰ ਫੋਨ ਲਾਉਣਾ ਅੱਜ, ਮਨੀ ਨਾਲ ਕਰਨਾ ਗੱਲ, ਜੇ ਮਨੀ ਆ ਜਾਵੇ ਹਨਾ, ਦੋ ਚਾਰ ਦਿਨ ਲਵਾ ਜਾਵੇ। ਚਲੋ ਮਨੀ ਦੇ ਮੂੰਗੀ ਦਾ ਸੀਜ਼ਨ, ਮਨੀ ਉਹ ਲਾ ਦੂਗਾ ਫਿਰ। ਬਾਕੀ ਕਰੀ ਜਾਵਾਂਗੇ ਗੱਲਾਂ ਬਾਤਾਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।